ਲਓ ਜੀ, ਤਿੰਨ ਮਾਰਚ ਦੋ ਹਜ਼ਾਰ ਚੌਵੀ ਦਿਨ ਐਤਵਾਰ ਸਵੇਰ ਦੇ ਸਾਢੇ ਦਸ ਵਜੇ ਦੇ ਕਰੀਬ ਅਸੀਂ ਕੋਟਕਪੁਰਾ ਵਿਖੇ ਖੜੇ ਆ, ਜੋ ਕਿ ਮੰਡੀ ਵਾਲਾ ਗੇਟ ਵਾਲੇ ਪਾਸੇ, ਜੋ ਕਿ ਬਠਿੰਡਾ ਵਿਖੇ ਸਰਕਾਰ ਨੂੰ ਮੰਗ ਮਨਾਉਣ ਵਾਸਤੇ ਸਾਰੇ ਹੀ ਜਥੇਬੰਦੀ ਰਲ ਕੇ ਅੱਜ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕਰਨ ਜਾ ਰਹੇ ਆ, ਕਿਉਂਕਿ ਦੋ ਹਜ਼ਾਰ ਚਾਰ ਤੋਂ ਪੈਨਸ਼ਨ ਲਾਗੂ ਕਰਾਉਣੀ ਆ, ਨਵੀਂ ਭਰਤੀ ਲਾਗੂ ਕਰਾਉਣੀ ਆ, ਤੋਂ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਾਉਣ ਵਾਸਤੇ ਸਾਰੇ ਹੀ ਮਿਊਨਿਸਪਲ ਕਮੇਟੀ ਦੇ ਮੁਲਾਜ਼ਮ, ਵਾਟਰ ਵਾਸਤੇ ਮੁਲਾਜ਼ਮ, ਬਿਜਲੀ ਬੋਰਡ ਦੇ ਮੁਲਾਜ਼ਮ, ਸਾਰੇ ਹੀ ਜਥੇਬੰਦੀਆਂ ਵੱਲੋਂ ਅੱਜ ਸਰਕਾਰ ਨੂੰ ਝੁਕਾਉਣ ਵਾਸਤੇ ਤੇ ਕੱਲ ਚੰਡੀਗੜ੍ਹ ਵਾਸਤੇ ਧਰਨਾ। ਇਹਦੇ ਬਾਰੇ ਮੈਂ ਜਾਊਂਗਾ ਸਾਡੇ ਬਹੁਤ ਹੀ ਸਤਿਕਾਰਯੋਗ ਜਤਿੰਦਰ ਕੁਮਾਰ ਜੀ, ਜੋ ਕਿ ਸਾਡੇ ਪ੍ਰਧਾਨ ਜੀ ਨੇ। ਹਾਂਜੀ ਸਰ, ਅੱਜ ਦਾ ਪ੍ਰੋਗਰਾਮ ਜੀ।
ਅੱਜ ਦਾ ਪ੍ਰੋਗਰਾਮ ਪੂਰੇ ਦੇਸ਼ ਦੇ ਅੰਦਰ ਜਿਹੜਾ ਮੋਦੀ ਦਾ ਜੋ ਸਿਸਟਮ ਹੈ, ਜੋ ਕੇਂਦਰ ਸਰਕਾਰ, ਕੇਂਦਰ ਗੌਰਮੈਂਟ ਦਾ ਸਿਸਟਮ ਹੈ, ਉਹਦੇ ਖਿਲਾਫ ਜਨਤਕ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਬਠਿੰਡਾ ਵਿਖੇ ਵਿਸ਼ਾਲ ਰੈਲੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਟ੍ਰੇਡ ਯੂਨੀਅਨ ਦੇ ਸਰਮੌਰ ਆਗੂ ਮੰਗਤ ਰਾਮ ਪਾਸਲਾ ਜੀ ਨੇ ਆ ਕੇ ਸੰਬੋਧਨ ਕਰਨਾ ਔਰ ਦੇਸ਼ ਅੰਦਰ ਜੋ ਨੀਤੀਆਂ ਨੇ, ਨੀਤੀਆਂ ਦੇ ਖਿਲਾਫ ਇਹ ਤਿੰਨ ਪੜਾਵਾਂ ਦੇ ਵਿੱਚ ਰੈਲੀਆਂ ਰੱਖੀਆਂ ਗਈਆਂ। ਪਹਿਲਾਂ ਜਲੰਧਰ ਵਿੱਚ ਹੋ ਚੁੱਕੀ ਰੈਲੀ, ਅੱਜ ਤਿੰਨ ਮਾਰਚ ਨੂੰ ਬਠਿੰਡਾ ਵਿਖੇ ਔਰ ਦਸ ਤਰੀਕ ਨੂੰ ਮਾਰਚ ਨੂੰ ਇਹ ਸੰਗਰੂਰ ਵਿਖੇ ਵੱਡੀ ਰੈਲੀ ਕੀਤੀ ਜਾ ਰਹੀ ਆ। ਔਰ ਇਹਦੇ ਵਿੱਚ ਜਿਹੜੀਆਂ ਮੁੱਖ ਮੰਗਾਂ ਨੇ ਮੁਲਾਜ਼ਮਾਂ ਦੀਆਂ, ਕੱਚੇ ਮੁਲਾਜ਼ਮ ਨੂੰ ਪੱਕਾ ਕਰਨਾ, ਪੁਰਾਣੀ ਪੈਨਸ਼ਨ ਨੂੰ ਬਹਾਲ ਕਰਨਾ, ਪੇ ਕਮਿਸ਼ਨ ਨੂੰ ਬਿਠਾਉਣਾ ਔਰ ਹੋਰ ਜਿਹੜੀਆਂ ਵੱਖ-ਵੱਖ ਜਿਹੜੀਆਂ ਸਾਡੀਆਂ ਮੰਗਾਂ ਨੇ, ਆਸ਼ਾ ਵਰਕਰ, ਮਿਡ ਡੇ ਮੀਲ, ਆਂਗਣਵਾੜੀ, ਘੱਟੋ ਘੱਟ ਉਜਰਤਾਂ ਨੂੰ ਪੱਚੀ ਹਜ਼ਾਰ ਰੁਪਇਆ ਕਰਨਾ, ਇਹ ਮੰਗਾਂ ਨੂੰ ਲੈ ਕੇ ਅਸੀਂ ਅੱਜ ਬਠਿੰਡਾ ਵੱਲ ਨੂੰ ਕੂਚ ਕਰਨ ਲੱਗੇ ਹਾਂ। ਆਉਣ ਵਾਲੇ ਦਿਨਾਂ ਅੰਦਰ ਜਿਹੜੀ ਸੰਘਰਸ਼ ਆ, ਜਿਹੜੀ ਲੜਾਈ ਹੈ, ਉਹ ਮੋਦੀ ਨੂੰ ਸੱਤਾ ਤੋਂ ਲਾਹੁਣ ਵਾਲੇ ਪਾਸੇ ਨੂੰ ਤੁਰੂਗੀ। ਇਹਨਾਂ ਸ਼ਬਦਾਂ ਨਾਲ ਧੰਨਵਾਦ।
ਬਹੁਤ ਬਹੁਤ ਧੰਨਵਾਦ। ਹੁਣ ਜਾਊਂਗਾ ਜੀ ਪੁਰੀ ਸਾਹਿਬ ਕੋਲੇ। ਹਾਂਜੀ ਸਾਹਿਬ, ਵੀਰੇਂਦਰ ਪੁਰੀ ਜੀ।
ਅੱਜ ਜੇਪੀਐਮਓ ਜਨਤਕ ਜਥੇਬੰਦੀਆਂ ਸਾਂਝਾ ਮੋਰਚਾ ਦੇ ਵੱਲੋਂ ਬਠਿੰਡਾ ਵਿਖੇ ਜਿਹੜੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ, ਕਿਉਂਕਿ ਲੰਮੇ ਸਮੇਂ ਤੋਂ ਕੇਂਦਰ ਦੀ ਮੋਦੀ ਸਰਕਾਰ ਜੋ ਲੋਕ ਪੱਖੀ ਨੀਤੀਆਂ ਸੀਗੀਆਂ ਉਹਨਾਂ ਨੂੰ ਖਤਮ ਕਰਕੇ ਜੋ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਜਿਹੜੇ ਹੈਗੇ ਆ, ਸਾਰੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਜਾ ਰਹੇ ਆ। ਚੰਗੇ ਚੰਗੇ ਅਦਾਰੇ ਹੋਏ, ਸਿਵਲ ਅਦਾਰੇ ਹੋਏ, ਸਿਹਤ ਵਿਭਾਵਾਂ ਹੋਈਆਂ, ਰੇਲਵੇ ਸਟੇਸ਼ਨ ਹੋ ਗਏ, ਏਅਰਪੋਰਟ ਹੋ ਗਏ, ਸਾਰਾ ਕੁਝ ਜਿਹੜਾ ਕਾਰਪੋਰੇਟ ਸੌਂਪਣ ਜਾ ਰਹੀ ਆ, ਉਹਦੇ ਰੋਸ ਦੇ ਵਜੋਂ ਜਿਹੜਾ ਅੱਜ ਬਠਿੰਡਾ ਵਿਖੇ ਰੋਸ ਰੈਲੀ ਕਰਨ ਜਾ ਰਹੇ ਆ। ਫਰੀਦਕੋਟ ਦਾ ਜੇਪੀਐਮਓ ਦੇ ਝੰਡੇ ਥੱਲੇ ਅੱਜ ਤਕਰੀਬਨ ਦੋ ਢਾਈ ਸੌ ਦੇ ਕਰੀਬ ਜਿਹੜਾ ਜੱਥਾ ਹੈਗਾ ਬਠਿੰਡੇ ਸ਼ਾਮਲ ਹੋ ਰਿਹਾ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਹੱਕ ਲਵਾਂਗੇ ਏਕੇ ਨਾਲ। ਲਓ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਰਨ ਕੁਮਾਰ, ਨਗਰ ਕੌਂਸਲ ਕਰਮਚਾਰੀ, ਕੋਟਕਪੁਰਾ।